ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਪਾਰਟੀ ਸਾਡੇ ਦੇਸ਼ 'ਚ ਰਾਜ ਕਰ ਰਹੀ ਹੈ bjp। ਬਹੁਤ ਜ਼ਿਆਦਾ ਇਨਕਲਾਬ ਲੈ ਕੇ ਆਂਦਾ ਇਹਨਾਂ ਨੇ, ਜਿੰਨੇ ਗੁੰਡੇ ਸੀ ਸਾਰੇ ਸੁਧਾਰਤੇ ਆ, ਕਿਉਂਕਿ ਸੁਧਾਰਨੇ ਚਾਹੀਦੇ ਆ। ਜਿੰਨਾ ਅਮਨ ਕਾਨੂੰਨ ਹੋਵੇ ਦੇਸ਼ ਦੇ ਵਿੱਚ ਉਨਾ ਚੰਗਾ ਹੁੰਦਾ। ਇਹਨਾਂ ਨੇ ਕਿਵੇਂ ਸੁਧਾਰੇ? ਇਹਨਾਂ ਨੇ ਆਪਣੀ ਪਾਰਟੀ 'ਚ ਲੈ ਆਂਦੇ। ਜਦੋਂ ਹੀ ਉਹਨਾਂ ਨੇ ਇਹਨਾਂ ਦੀ ਪਾਰਟੀ ਜੁਆਇਨ ਕੀਤੀ, ਉਹ ਬਿਲਕੁਲ ਸੁਧਰ ਗਏ। ਉਹਨਾਂ ਨੇ ਕਰਪਸ਼ਨ ਕਰਨੀ ਵੀ ਛੱਡਤੀ, ਉਹਨਾਂ ਨੇ ਗੁੰਡਾਗਰਦੀ ਛੱਡਤੀ, ਉਹਨਾਂ ਨੇ ਸਾਰੇ ਕੰਮ ਮਾੜੇ ਜੋ ਸੀਗੇ ਉਹ ਕਰਦੇ ਸੀ ਪਹਿਲਾਂ, ਜੋ ਕੁਛ ਉਹਨਾਂ ਨੇ ਗਲਤ ਕੀਤਾ ਸੀ, ਉਹ ਚੀਜ਼ਾਂ ਦੀ ਮਾਫੀ ਮੰਗੀ ਐਂਡ ਸਜ਼ਾ ਭੁਗਤੀ। ਚਲੋ ਮਜ਼ਾਕ ਨਹੀਂ। bjp ਕੀ ਕਰ ਰਹੀ ਆ ਕਿ ਸਾਰਿਆਂ ਨੂੰ ਆਪਣੀ ਪਾਰਟੀ ਜੁਆਇਨ ਕਰਵਾ ਰਹੀ ਆ, ਚਾਹੇ ਉਹ ਵਰਤਣ ਵਾਲਾ ਬੰਦਾ ਹੋਵੇ ਚਾਹੇ ਨਾ। ਇੱਕ ਵਾਰ ਜੁਆਇਨ ਕਰਵਾ ਕੇ ਉਹਨੂੰ ਮਤਲਬ ਲੋਕਾਂ ਦੇ ਵਿੱਚ ਇਹ ਖੇਡ ਪੈਦਾ ਕਰ ਦਿਓ ਕਿ ਸਾਰੇ ਬੰਦੇ bjp join ਕਰ ਰਹੇ ਆ। ਲੋਕਾਂ ਦੇ ਵਿੱਚ ਭਰਮ ਉਹਨਾਂ ਨੂੰ ਪਾ ਦਿਓ ਕਿ ਹਾਂਜੀ ਬੜਾ ਸਾਡਾ ਦਬਦਬਾ ਹੈਗਾ, ਸਾਰੇ ਸਾਨੂੰ ਹੀ ਚਾਹੁੰਦੇ ਆ, ਇੱਦਾਂ ਹੋ ਰਿਹਾ, ਉੱਦਾਂ ਹੋ ਰਿਹਾ। ਬਟ ਕਿਸੇ ਨੂੰ ਕਿਸੇ ਹੋਰ ਚੀਜ਼ ਦਾ ਡਰਾਵਾ ਪਾ ਕੇ, ਕਿਸੇ ਨੂੰ ਕੋਈ ਏਜੰਸੀ ਦਾ ਡਰਾਵਾ ਪਾ ਕੇ, ਕਿਸੇ ਤੇ ਕੋਈ ਮਾੜਾ ਮੋਟਾ ਕੋਈ ਹੋਰ ਦੇ ਮੁੱਦੇ ਚੱਕ ਕੇ ਉਹਨੂੰ ਫਿਰ ਪਾਰਟੀ ਜੁਆਇਨ ਕਰਵਾਈ ਜਾਂਦੀ ਆ। ਕੋਈ ਵੀ ਬੰਦਾ ਆਪਣਾ ਕਰੀਅਰ, ਇਹ ਕਰੀਅਰ ਆ, ਨੋ ਡਾਊਟ ਇਹ ਕਰੀਅਰ ਆ, ਕਿਉਂਕਿ ਹਰ ਬੰਦਾ ਪੈਸੇ ਚਾਹੁੰਦਾ, ਠੀਕ ਆ। ਉਹ ਬੰਦਾ ਇਹ ਸੋਚਦਾ ਕਿ ਮੈਨੂੰ ਫਾਇਦਾ ਕਿੱਥੇ ਆ। ਲੋਕਾਂ ਦਾ ਕੋਈ ਚੱਕਰ ਨਹੀਂ, ਲੋਕ ਮਰਦੇ ਆ, ਖਪਦੇ ਆ, ਮਰਦੇ ਖਪਦੇ ਰਹਿੰਦੇ, ਨਵੀਂ ਗੱਲ ਨਹੀਂ ਹੈ। ਲੋਕਾਂ ਦਾ ਕੰਮ ਆ ਮਰਨਾ, ਠੀਕ ਹੈ ਨਾ। 140 ਕਰੋੜ ਆ, 145 ਤੋਂ ਵੀ ਸ਼ਾਇਦ ਵੱਧ ਹੋ ਗਏ ਹੁਣ ਤਾਂ, ਚਲੋ। ਤੇ ਉਹ ਕਿੱਦਾਂ ਸੰਭਾਲਣੇ ਇਹਨਾਂ ਨੇ, ਉਹ ਵਿਚਾਰੇ ਹੁਣ ਕੱਢੀ ਜਾਂਦੇ ਹੱਲ, ਹਨਾ। ਤੇ ਉਹਨਾਂ ਦੀਆਂ ਖਬਰਾਂ ਬਣ ਜਾਂਦੀਆਂ ਫਿਰ ਕਿ ਹਾਂਜੀ ਇੱਦਾਂ ਹੋ ਗਿਆ, ਇੱਦਾਂ ਹੋ ਗਿਆ ਜੀ, ਉਹ ਫਲਾਨਾ ਹੋ ਗਿਆ ਜੀ, ਉਹ ਢਿਮਕਾ ਹੋ ਗਿਆ ਜੀ, ਠੀਕ ਆ। ਉਹ ਖਬਰਾਂ ਕਿਉਂ ਬਣਾਈਆਂ ਜਾਂਦੀਆਂ ਮੋਸਟਲੀ? ਆਪਣਾ ਟਾਈਮ ਪਾਸ ਕਰਾਉਣ ਲਈ ਕਿ ਇੱਥੇ ਜੀ ਫਲਾਨਾ ਹੋ ਗਿਆ, ਇੱਦਾਂ ਹੋ ਗਿਆ, ਇੱਥੇ ਲੜ ਪਿਆ, ਹੋ ਗਿਆ। ਉਹ ਖਬਰਾਂ ਛੋਟੀਆਂ ਨੇ, ਲੋਕਾਂ ਦੀ ਲੜਾਈ ਹੁੰਦੀ ਰਹਿੰਦੀ ਆ। ਮੇਨ ਚੀਜ਼ਾਂ ਕੀ ਹੁੰਦੀਆਂ ਨੇ, ਕਿਹੜੀ ਪਾਰਟੀ ਛੱਡ ਕੇ ਕਿਹੜੇ ਬੰਦਿਆਂ ਨੇ, ਕਿੰਨੇ ਬੰਦਿਆਂ ਨੇ ਕਿੰਨੀਆਂ ਪਾਰਟੀਆਂ ਹੋਰ ਜੁਆਇਨ ਕਰ ਲਈਆਂ, ਸਾਲ ਦੇ ਵਿੱਚ ਕਿੰਨੀਆਂ ਪਾਰਟੀਆਂ ਬਦਲ ਲਈਆਂ, ਉਹਨਾਂ ਦਾ ਏਜੰਡਾ ਕੀ ਆ, ਉਹਨਾਂ ਨੇ ਮੁੱਦੇ ਕੀ ਚੱਕੇ ਆ, ਉਹ ਨਹੀਂ ਆਪਾਂ ਦੇਖਦੇ। ਆਪਾਂ ਇੱਥੇ ਹੀ ਉਲਝੇ ਹੋਏ ਆ, ਫਲਾਨੀ ਥਾਂ ਮੀਂਹ ਪੈ ਗਿਆ, ਫਲਾਨਾ ਹੋ ਗਿਆ, ਇੱਥੇ ਲੜ ਪਏ। ਆਪਾਂ ਸੋਸ਼ਲ ਮੀਡੀਆ ਤੇ ਉੱਥੇ ਹੀ ਵਾਰ-ਵਾਰ ਵਾਰ-ਵਾਰ ਉਹੀ ਰੀਲਾਂ ਦੁਬਾਰਾ ਪੁਰਾਣੀਆਂ ਦੇਖ ਦੇਖ ਕੇ, ਹਨਾ। ਇੱਕ ਲਿਸਟ ਆਈ ਹੈ ਕਿ 25 ਬੰਦਿਆਂ ਨੇ ਜਿਨ੍ਹਾਂ ਨੇ ਜੁਆਇਨ ਕੀਤੀ ਹੈ ਨਾ, ਵੈਸੇ ਤਾਂ ਬਹੁਤ ਲੋਕਾਂ ਨੇ ਕੀਤੀ ਆ, ਬਟ ਪ੍ਰੋਮੀਨੈਂਟ ਫੇਸ ਜਿਹੜੇ 25 ਜਾਣੇ ਨੇ, ਤੇ ਉਹਨਾਂ ਦੇ ਵਿੱਚੋਂ 23 ਜਾਣਿਆਂ ਦੇ ਕੇਸ ਖਤਮ ਕੀਤੇ bjp ਨੇ। ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਰਿਹਾ ਕਿ ਗੁੰਡੇ ਜੋ ਹੈ ਆਪਣੀ ਪਾਰਟੀ 'ਚ ਲਿਆ ਕੇ ਸੁਧਾਰ ਦਿੰਦੇ ਆ, ਠੀਕ ਆ। ਇਹਨਾਂ ਨੇ ਉਹਨਾਂ ਦੀ ਗੁੰਡਾਗਰਦੀ ਖਤਮ ਕਰਵਾ ਦਿੱਤੀ ਆ ਤੇ ਬਹੁਤ ਚੰਗੀ ਗੱਲ ਆ। ਅਸੀਂ ਤਾਂ ਚਾਹੁੰਦੇ ਕਿ ਸਾਰਾ ਇੰਡੀਆ ਜੋ ਆ bjp 'ਚ ਸ਼ਾਮਲ ਹੋ ਜਾਵੇ, ਸਾਰਾ ਹੀ ਸੁਧਰ ਜਾਊਗਾ, ਆਬਵੀਅਸ ਜੀ ਗੱਲ ਆ, ਠੀਕ ਆ। ਜੋ ਇਹਨਾਂ ਨੇ ਕਿਹਾ ਕਿ 25 ਜਾਣੇ ਜਿਨ੍ਹਾਂ ਦੇ ਕੇਸ ਖਤਮ ਹੋਏ ਆ, ਉਹਨਾਂ ਦੇ ਵਿੱਚੋਂ ਮੇਨ ਜਿਹੜੇ ਹੈਗੇ ਆ ਅਜੀਤ ਪਵਾਰ, ਜਿਹਤੇ ਕੇਸ ਚੱਲਦਾ ਸੀ, ਕੋਈ ਇਰੀਗੇਸ਼ਨ ਘੁਟਾਲਾ ਸੀਗਾ, ਇਹ ਮੋਦੀ ਸਾਹਿਬ ਕਹਿੰਦੇ ਹੁੰਦੇ ਸੀਗੇ 70,000 ਕਰੋੜ ਦਾ ਘੁਟਾਲਾ ਕੀਤਾ, ਇੱਦਾਂ ਕੀਤਾ। ਜਿਸ ਦਿਨ ਉਹਨੇ bjp join ਕੀਤੀ, ਉਹਨੇ 70,000 ਕਰੋੜ ਮੋੜਤਾ ਤੇ ਬਰੀ ਹੋ ਗਿਆ ਉਸ 'ਚ, ਆਬਵੀਅਸ ਜੀ ਗੱਲ ਆ, ਠੀਕ ਆ। ਉਸ ਤੋਂ ਬਾਅਦ ਇਹਨਾਂ ਦੇ ਕਾਂਗਰਸ ਦੇ ਬੰਦੇ ਹੈਗੇ 10, ਅਸ਼ੋਕ ਚਵਾਨ ਤੇ ਹੋਰ, ਹੈ ਨਾ। ਤੇ ਇੱਧਰੋਂ ਹੈਗੇ ਆ NCP ਦੇ ਚਾਰ ਜਣੇ, ਚਾਰ ਜਣੇ ਸ਼ਿਵ ਸੈਨਾ ਦੇ ਆ, ਤਿੰਨ ਤ੍ਰਿਣਮੂਲ ਕਾਂਗਰਸ ਦੇ, ਦੋ TDP ਦੇ। TDP ਦੇ ਤੇ ਨਾਲ ਇਹਨਾਂ ਦਾ ਅਲਾਇੰਸ ਹੈਗਾ। ਹੁਣ ਤੁਸੀਂ ਦੇਖੋ ਕਿ TDP ਨੂੰ ਅਲਾਇੰਸ ਕਰਨ ਦੀ ਕੀ ਲੋੜ ਆ? TDP ਨੂੰ ਕੁਝ ਨਹੀਂ ਦਿਖ ਰਿਹਾ, ਉਹਨਾਂ ਨੂੰ ਇਹ ਨਹੀਂ ਦਿਖ ਰਿਹਾ ਕਿ ਸਾਡੇ ਬੰਦਿਆਂ ਦਾ ਕੁਝ ਇਹਨਾਂ ਨੇ ਨੁਕਸਾਨ ਕੀਤਾ, ਸਾਡੇ ਬੰਦੇ ਪੱਟੇ ਆ, ਇਹਨਾਂ ਨੇ ਆਪਦੀ ਪਾਰਟੀ ਸ਼ਾਮਲ ਕਰ ਲਈ। ਉਹਨਾਂ ਨੂੰ ਇਹ ਫਰਕ ਆ ਕਿ ਯਾਰ ਆਪਾਂ ਪਾਵਰ 'ਚ ਆ ਰਹੇ ਹਾਂ, ਪਾਵਰ 'ਚ ਆ ਕੇ ਪੈਸਾ ਕਮਾਓ, ਠੀਕ ਹੈ ਨਾ? ਪੈਸਾ ਕਮਾ ਕੇ ਤੁਸੀਂ ਆਪਣਾ ਸੌਖਾ ਕਰੋ ਅਗਲਾ ਟਾਈਮ, ਐਵੇਂ ਟੈਨਸ਼ਨ ਲਈ ਹੋਈ ਆ। ਸੋ ਫਿਰ ਇੱਕ ਸਮਾਜਵਾਦੀ ਪਾਰਟੀ ਦੇ ਇਹਨਾਂ ਨੇ ਸ਼ਾਮਲ ਕੀਤਾ ਤੇ ਇੱਕ ਜਿਹੜੀ YSR Congress ਆ ਉਹਦੀ, ਕਿਹੜਾ ਜਗਨਨਾਥ ਰੈਡੀ ਕਿ ਕਿਹੜਾ ਉਹ, ਠੀਕ ਆ। 25 ਬੰਦੇ ਇਹਨਾਂ ਨੇ ਸ਼ਾਮਲ ਕੀਤੇ ਆ, ਜਿਨ੍ਹਾਂ ਦੇ ਵਿੱਚੋਂ 23 ਦੇ ਕੇਸ ਇਹਨਾਂ ਨੇ ਖਤਮ ਕਰਤੇ ਆਲਮੋਸਟ। ਅਜੀਤ ਪਵਾਰ ਜਿਸ ਦਿਨ ਸ਼ਾਮਲ ਹੋਇਆ, ਉਸ ਤੋਂ ਨੈਕਸਟ ਡੇ ਉਹਦਾ ਕੇਸ ਜਿਹੜਾ ਸੀ ਏਜੰਸੀ ਨੂੰ ਉਦੋਂ ਹੀ ਸਬੂਤ ਦਿੱਤੇ ਉਹਨੇ ਅਜੀਤ ਪਵਾਰ ਨੇ ਕਿ ਆਹ ਲਓ ਸਬੂਤ ਭਾਈ। ਪਹਿਲਾਂ ਸਬੂਤ ਲੱਭੇ ਹੀ ਨਹੀਂ। ਏਜੰਸੀਆਂ ਤਾਂ ਬੱਚਿਆਂ ਵਾਂਗੂ ਕੰਮ ਕਰਦੀਆਂ, ਏਜੰਸੀਆਂ ਨੂੰ ਸਬੂਤ ਹੀ ਨਹੀਂ ਲੱਭੇ। ਉਹ ਪਤਾ ਨਹੀਂ ਕਿਤੇ ਹੋਰ ਸਬੂਤ ਲੱਭੀ ਜਾਂਦੇ ਸੀਗੇ। ਅਜੀਤ ਪਵਾਰ ਨੇ ਚੱਕ ਕੇ ਫੜਾ ਤੇ ਸਬੂਤ, ਠੀਕ ਆ। ਹੁਣ ਤੁਸੀਂ ਹੈਰਾਨ ਮਤਲਬ ਹੋਣਾ ਚਾਹੀਦਾ ਆਪਾਂ ਨੂੰ ਕਿ ਆਪਾਂ ਯਾਰ ਕਿਹੜੇ ਬੰਦੇ ਨੂੰ ਵੋਟ ਪਾਉਂਦੇ ਆ, ਚਾਹੇ BJP, Congress, Aam Aadmi party, Shiromani Akali Dal ਜਾਂ ਹੋਰ ਜਿੰਨੀਆਂ ਵੀ ਰੀਜਨਲ ਪਾਰਟੀਆਂ ਜਾਂ ਨੈਸ਼ਨਲ ਪਾਰਟੀਆਂ ਜਿੰਨੀਆਂ ਵੀ ਨੇ, ਠੀਕ ਆ, TMC ਆ ਜਾਂ ਸਪਾ ਹੈ ਜਾਂ BSP ਆ, ਆਪਾਂ ਉਹਨਾਂ ਨੂੰ ਕੀ ਸੋਚ ਕੇ ਵੋਟ ਪਾਉਂਦੇ ਆ? ਆਪਣੀ ਮੇਰੀ ਜਾਤ ਦਾ ਬੰਦਾ, ਠੀਕ ਆ, ਮੇਰੇ ਏਰੀਆ ਦਾ ਬੰਦਾ, ਮੈਂ ਉਹਨੂੰ ਮਿਲਿਆ ਹੋਇਆ, ਉਹ ਠੀਕ ਲੱਗਦਾ ਬੰਦਾ, ਉਹਨੂੰ ਅਕਲ ਹੈਗੀ ਆ, ਉਹਨੂੰ ਬਿਆਨ ਦੇਣੇ ਆਉਂਦੇ ਆ। ਯਾਰ ਉਹਨੂੰ ਇਹ ਦੇਖੋ ਪੜ੍ਹਿਆ ਕਿੰਨਾ, ਉਹ ਸਟੇਜ ਤੇ ਬੋਲਦਾ ਕੀ ਆ, ਉਹਦਾ ਪਾਲਿਸੀ ਬਣਾਉਣ ਵੱਲ ਕਿੰਨਾ ਕੁ ਧਿਆਨ ਆ, ਉਹਨੂੰ ਪਾਲਿਸੀ ਬਣਾਉਣੀ ਆਉਂਦੀ ਆ ਕਿ ਨਹੀਂ, ਕਿਸੇ ਚੀਜ਼ ਤੇ ਬੋਲਣਾ ਆਉਂਦਾ ਕਿ ਨਹੀਂ, ਪੜ੍ਹਾਈ ਦੇ ਵਿੱਚ ਜਾਂ ਕੋਈ ਹੋਰ ਹੈਲਥ ਸਿਸਟਮ ਦੇ ਵਿੱਚ ਕੋਈ ਸੁਧਾਰ ਕਰੂਗਾ ਕਿ ਨਹੀਂ ਕਰੂਗਾ। ਆਪਾਂ ਤਾਂ ਉੱਥੇ ਹੀ ਖੜੇ ਆ ਬਸ, ਆਪਾਂ ਨੂੰ ਮੁੱਦੇ ਮਿਲ ਜਾਂਦੇ ਆ। ਮੋਦੀ ਜੀ ਵਿਸ਼ਵ ਗੁਰੂ ਬਣੇ ਹੋਏ ਆ ਨਾ, ਠੀਕ ਆ, ਉਹ ਇੱਕ ਨਹੀਂ ਚੱਲ ਰਹੀ ਉਹਨਾਂ ਦੀ। ਇੱਥੇ ਖਬਰਾਂ ਚੱਲਦੀਆਂ ਰਹਿੰਦੀਆਂ ਸਾਰਾ ਦਿਨ ਜੀ ਨਿਊਜ਼, ਆਜ ਤੱਕ ਤੇ, ਮੋਦੀ ਜੀ ਵਿਸ਼ਵ ਗੁਰੂ ਬਣ ਗਏ, ਫਲਾਨਾ ਹੋ ਗਿਆ, ਉਹ ਢਿਮਕਾ ਹੋ ਗਿਆ, ਐਦਾਂ ਹੋ ਗਿਆ, ਉਦਾਂ ਹੋ ਗਿਆ। ਤੁਹਾਡਾ ਇੱਕ ਵੀ ਨੈਗੋਸ਼ੀਏਟਰ ਵਧੀਆ ਨਹੀਂ ਹੈਗਾ ਜਿਹੜਾ ਕਿਤੇ ਜਾ ਕੇ ਗੱਲ ਕਰ ਸਕੇ। ਟਕੇ ਟਕੇ ਤਾਂ ਤੁਹਾਨੂੰ ਕੋਈ ਪੁੱਛਦਾ ਨਹੀਂ ਯਾਰ। ਤੁਸੀਂ ਮਤਲਬ ਐਦਾਂ ਆਪਣੀ ਥਾਪੀਆਂ ਮਾਰਨ ਲਈ ਆਪਣੇ ਆਪ ਹੀ ਬੜੇ ਅਸੀਂ ਚੰਗੇ ਆ ਜੀ, ਬਹੁਤ ਕੁਝ ਅਸੀਂ ਕਰਤਾ। ਮੀਂਹ ਪਏ ਆ ਨਾ ਹੁਣ ਮੀਂਹ, ਕਿਹੜਾ ਸ਼ਹਿਰ ਆ ਜਿਹੜਾ ਬਿਨਾਂ ਪਾਣੀ ਤੋਂ ਤੁਹਾਡਾ ਕੋਈ ਬਚਿਆ ਰਹਿ ਗਿਆ, ਜਿੱਥੇ ਹੜ੍ਹ ਨਹੀਂ ਆਇਆ, ਪਾਣੀ ਨਹੀਂ ਖੜਿਆ 5-5 ਫੁੱਟ? ਤੁਸੀਂ ਡਰੇਨੇਜ ਸਿਸਟਮ ਨਹੀਂ ਸੁਧਾਰਿਆ, ਤੁਸੀਂ ਸੜਕਾਂ ਨਹੀਂ ਸੁਧਾਰੀਆਂ। ਜਿਹੜੀਆਂ ਸੜਕਾਂ ਬਣਾ ਰਹੇ ਆ ਉਹ ਦੂਜੀਆਂ ਬਣਾ ਰਹੇ ਆ, ਉਹਨਾਂ ਦਾ ਨੁਕਸਾਨ ਕਿੰਨਾ ਹੁੰਦਾ, ਉਹ ਤਪਦੀਆਂ ਨੇ, ਟਾਇਰਾਂ ਨੂੰ ਖਰਾਬ ਕਰਦੀਆਂ ਨੇ, ਠੀਕ ਹੈ ਨਾ, ਉਹਨਾਂ ਦੀ ਲਾਗਤ ਜ਼ਿਆਦਾ ਆਉਂਦੀ ਆ। ਫਿਰ ਤੁਸੀਂ ਟੋਲ ਵਾਲੀਆਂ ਸੜਕਾਂ ਬਣਾ ਰਹੇ ਆ।
ਹੁਣ ਤੁਸੀਂ ਹਾਈਡਰੋਜਨ ਤੇ ਕੰਮ ਕਰ ਰਹੇ ਆ, ਪਹਿਲਾਂ ਵਾਲੀਆਂ ਤਾਂ ਚੀਜ਼ਾਂ ਸਿਰੇ ਲਾਤੀਆਂ, ਡੀਜ਼ਲ, ਪੈਟਰੋਲ, ਇਲੈਕਟ੍ਰਿਕ ਤਾਂ, ਹਨਾ, ਹੁਣ ਹਾਈਡਰੋਜਨ ਤੇ ਚੱਲ ਜਾਓ। ਉਹ ਪ੍ਰਧਾਨ ਸਾਹਿਬ, ਜਿਹੜਾ ਕੁਛ ਆਪਾਂ ਸਸਟੇਨੇਬਲ ਚੀਜ਼ ਕਰਨੀ ਚਾਹੀਦੀ ਆ ਕਿ ਜਿਹੜੀ ਚੀਜ਼ ਰਹਿ ਸਕੇ ਪੱਕੀ। ਹਾਈਡਰੋਜਨ ਵਗੈਰਾ ਮੈਨੂੰ ਤਾਂ ਨਹੀਂ ਲੱਗਦਾ ਹੁਣ ਕੋਈ ਹੋਰ, ਕੋਈ ਦੇਸ਼ ਦਾ ਕੋਈ ਹੋਰ ਬੰਦਾ ਤਾਂ ਇਸ ਚੀਜ਼ ਤੇ ਕੰਮ ਮੈਨੂੰ ਨਹੀਂ ਲੱਗਦਾ ਕੋਈ ਕਰ ਰਿਹਾ ਪ੍ਰੋਪਰ, ਠੀਕ ਹੈ ਨਾ? ਲੋਕਾਂ ਨੂੰ ਸਭ ਤੋਂ ਪਹਿਲਾਂ ਕੀ ਆ, ਰੁਜ਼ਗਾਰ ਦਿਓ ਲੋਕਾਂ ਨੂੰ, ਪੜ੍ਹਾਓ ਲਿਖਾਓ ਲੋਕਾਂ ਨੂੰ, ਕੋਈ ਰੋਟੀ ਦਿਓ ਸੌਖੀ ਕਿ ਬੰਦਾ ਰੋਟੀ ਕਮਾ ਸਕੇ। ਇਹ ਨਹੀਂ ਕਿ 80 ਕਰੋੜ ਲੋਕਾਂ ਨੂੰ ਅਸੀਂ ਰਾਸ਼ਨ ਦੇਤਾ, ਇਹ ਸ਼ਰਮ ਦੀ ਗੱਲ ਆ। ਹਿੱਕ ਥਾਪੜਨ ਵਾਲੀ ਗੱਲ ਨਹੀਂ ਕਿ ਅਸੀਂ ਰੋਟੀ ਦੇ ਰਹੇ ਹਾਂ, ਫਿੱਟੇ ਮੂੰਹ ਤੇਰੇ। ਜਿਹੜੇ ਬੰਦੇ ਨੂੰ, ਜਿਹੜੇ ਜਵਾਕ ਨੂੰ ਉਹਦਾ ਪਿਓ ਰੋਟੀ ਖਵਾ ਰਿਹਾ ਨਾ, ਉਹ ਮਾੜੀ ਗੱਲ ਹੁੰਦੀ ਆ। ਇੱਕ ਸਰਟਨ ਉਮਰ ਹੁੰਦੀ ਆ ਕਿ ਜਦੋਂ ਬੱਚਾ 18-19 ਸਾਲ ਤੱਕ ਬੱਚਾ ਚਲੋ ਘਰੋਂ ਮੰਗ ਕੇ ਖਾਂਦਾ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਘਰਦਿਆਂ ਦਾ ਵੀ ਫਰਜ਼ ਬਣਦਾ, ਬੱਚੇ ਦਾ ਵੀ ਬਣਦਾ। ਇਹ ਦੋਨੋਂ ਬਰਾਬਰ ਨੇ ਕਿ ਬੱਚਾ ਵੀ ਕਵੇ ਤੇ ਘਰ ਦੇ ਵੀ ਇਹ ਕਹਿਣ ਕਿ ਕਾਕਾ, ਤੂੰ ਹੁਣ ਥੋੜ੍ਹਾ ਬਹੁਤ ਸਿੱਖ ਦੁਨੀਆਦਾਰੀ, ਜੋ ਤੇਰਾ ਮਨ ਕਰਦਾ ਤੂੰ ਕਰ, ਬਟ ਇਹ ਨਹੀਂਗਾ ਕਿ ਤੂੰ ਘਰ ਬੈਠ ਕੇ ਨਜ਼ਾਰੇ ਲਵੇਂ, ਠੀਕ ਆ, ਬੁੱਲੇ ਲੋਟੇ ਵੀ ਹਾਂ ਰੋਟੀ ਖਾ ਲਈ, ਸੌਂ ਗਏ। ਇਹ ਚੀਜ਼ਾਂ ਸਰਕਾਰ ਨਹੀਂ ਚਾਹੁੰਦੀ, ਆਪਾਂ ਨੂੰ ਜਗਾਉਣਾ ਨਹੀਂ ਚਾਹੁੰਦੀ ਕਰਕੇ ਇਹ ਚੀਜ਼ਾਂ ਹੋ ਰਹੀਆਂ ਨੇ। ਜੇ ਸਰਕਾਰ ਚਾਹੁੰਦੀ ਹੋਵੇ ਤਾਂ ਉਹ ਡੇ 1 ਤੋਂ ਇਹ ਚੀਜ਼ਾਂ ਬੋਲੇ ਕਰੇ। ਮਨ ਕੀ ਬਾਤ ਦੇ ਵਿੱਚ ਤਾਂ ਬਹੁਤ ਗੱਲਾਂ ਕਰਦੇ ਮੋਦੀ ਜੀ, ਐਦਾਂ ਹੋਣਾ ਚਾਹੀਦਾ, ਉੱਦਾਂ ਹੋਣਾ ਚਾਹੀਦਾ। ਕਦੇ ਕਿਸੇ ਟੀਚਰ ਨੇ, ਕਦੇ ਹੈਲਥ, ਆਪਣੇ ਐਜੂਕੇਸ਼ਨ ਸਿਸਟਮ ਦੇ ਵਿੱਚ ਤਾਂ ਕੋਈ ਇਦਾਂ ਦੀ ਚੀਜ਼ ਕੀਤੀ ਨਹੀਂ ਗਈ ਕਿ ਬੱਚੇ ਨੂੰ ਜੋ ਕਿੱਤਾ ਮੁਖੀ ਚੀਜ਼ਾਂ ਸਿਖਾਈਆਂ ਜਾਣ, ਕੁਝ ਹੋਰ ਸਿਖਾਇਆ ਜਾਵੇ, ਕੁਝ ਦੁਨੀਆਦਾਰੀ ਸਿਖਾਈ ਜਾਵੇ ਕਿ ਹਾਂਜੀ ਕੋਈ ਗੱਲ ਨਹੀਂ, ਇਦਾਂ ਹੋਣਾ ਚਾਹੀਦਾ, ਤੁਸੀਂ ਕਰੋ। ਕੋਈ ਲੋਨ ਮਿਲਦੇ ਹੋਣ। ਮੁਕੇਸ਼ ਅੰਬਾਨੀ ਦਾ ਲੋਨ ਅਸੀਂ ਦੇ ਤੇ ਫਟਾਫਟ, ਜਾਂ ਅਦਾਨੀ ਨੂੰ, ਜਾਂ ਅਦਾਨੀ ਦਾ ਤਾਂ 90% ਜਿਹੜਾ ਉਹ ਪੈਸਾ ਉਹ ਲੋਨ ਤੇ ਹੀ ਆ ਸਾਰਾ ਕੁਝ, ਜੋ ਉਹਦਾ ਬਿਜ਼ਨਸ ਹੈਗਾ, ਜੋ ਵੀ ਬਿਜ਼ਨਸ ਮਾਡਲ ਆ, ਹਰ ਕੋਈ ਸਾਲ 2 ਸਾਲ ਬਾਅਦ ਉਹਦਾ ਲੋਨ ਮਾਫ ਹੋ ਜਾਂਦਾ, ਉਹਦੇ ਐਸੈਟਸ ਵਧ ਰਹੇ ਆ।